ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਰ ਤੁਹਾਡੇ ਜੀਵਨ ਵਿੱਚ ਆਪਣੀ ਸਾਮਰਥ ਨੂੰ ਪ੍ਰਗਟ ਕਰੇਗਾ। ਕੂਚ ਅਧਿਆਇ ਤਿੰਨ ਉਹਦੀ ਦਸ ਐਤ। ਹੁਣ ਤੂੰ ਆ, ਮੈਂ ਤੈਨੂੰ ਫਿਰੌਨ ਕੋਲ ਘੱਲਾਂਗਾ, ਤਾਂ ਜੋ ਤੂੰ ਮੇਰੀ ਪ੍ਰਜਾ ਅਰਥਾਤ ਇਸਰਾਈਲੀਆਂ ਨੂੰ ਮਿਸਰ ਵਿੱਚੋਂ ਕੱਢ ਲਿਆਵੇਂ। ਮੇਰੇ ਪਿਆਰਿਓ, ਬਾਈਬਲ ਵਿੱਚ ਲਿਖਿਆ ਹੈ ਕਿ ਜਦੋਂ ਅਸੀਂ ਮਸੀਹ ਵਿੱਚ ਆਉਂਦੇ ਹਾਂ ਤਾਂ ਅਸੀਂ ਇੱਕ ਨਵੀਂ ਸ੍ਰਿਸ਼ਟੀ ਬਣ ਜਾਂਦੇ ਹਾਂ। ਫਿਰ ਭਾਵੇਂ ਅਸੀਂ ਅਸਫਲ ਹੋਈਏ ਜਾਂ ਕਮਜ਼ੋਰ ਹੋਈਏ, ਪਰਮੇਸ਼ਰ ਸਾਨੂੰ ਸਾਮਰਥੀ ਬਣਾਉਂਦਾ ਹੈ ਅਤੇ ਸਾਡੀ ਕਮਜ਼ੋਰੀ ਵਿੱਚ ਆਪਣੀ ਸਾਮਰਥ ਨੂੰ ਪ੍ਰਗਟ ਕਰਦਾ ਹੈ। ਭਾਵੇਂ ਇਹ ਸਰੀਰਕ, ਮਾਨਸਿਕ, ਆਰਥਿਕ ਜਾਂ ਆਤਮਿਕ ਹੋਵੇ, ਪਰਮੇਸ਼ਰ ਇਸ ਨੂੰ ਖਤਮ ਕਰ ਦਿੰਦਾ ਹੈ। ਜੇ ਅਸੀਂ ਦਾਊਦ ਵੱਲ ਵੇਖੀਏ ਤਾਂ ਉਸਦੇ ਭਰਾ ਉਸ ਨੂੰ ਅਯੋਗ ਸਮਝਦੇ ਸਨ। ਇਸ ਲਈ ਦਾਊਦ ਜੰਗਲਾਂ ਵਿੱਚ ਇਕੱਲਾ ਰਹਿੰਦਾ ਸੀ ਅਤੇ ਜਾਨਵਰਾਂ ਨੂੰ ਚਰਾਉਂਦਾ ਸੀ। ਪਰ ਦਾਊਦ ਪਰਮੇਸ਼ਰ ਦੇ ਨੇੜੇ ਸੀ। ਇਸ ਕਰਕੇ ਪਰਮੇਸ਼ਰ ਨੇ ਉਸ ਨੂੰ ਉਸਦੇ ਭਰਾਵਾਂ ਵਿੱਚੋਂ ਚੁਣਿਆ ਅਤੇ ਉਸ ਨੂੰ ਰਾਜਾ ਬਣਨ ਲਈ ਮਸਹ ਕੀਤਾ। ਇਸ ਤਰ੍ਹਾਂ ਯੂਸੁਫ ਨੂੰ ਵੀ ਉਸਦੇ ਭਰਾਵਾਂ ਦੁਆਰਾ ਅਯੋਗ ਮੰਨਿਆ ਗਿਆ ਸੀ, ਮਿਸਰ ਵਿੱਚ ਵੇਚ ਦਿੱਤਾ ਗਿਆ ਸੀ ਅਤੇ ਉਸ ਨੂੰ ਵੀ ਪਾਪ ਕਰਨ ਦਾ ਮੌਕਾ ਮਿਲਿਆ, ਪਰ ਉਸਨੇ ਪਾਪ ਨਹੀਂ ਕੀਤਾ ਕਿਉਂਕਿ ਉਹ ਪਰਮੇਸ਼ਰ ਤੋਂ ਡਰਦਾ ਸੀ ਅਤੇ ਪਰਮੇਸ਼ਰ ਦੇ ਨੇੜੇ ਰਹਿੰਦਾ ਸੀ। ਇਸ ਲਈ ਮੇਰੇ ਪਿਆਰਿਓ, ਪਰਮੇਸ਼ਰ ਸਾਨੂੰ ਇਹ ਵੀ ਦੱਸਦਾ ਹੈ ਕਿ ਜੇਕਰ ਅਸੀਂ ਵਿਸ਼ਵਾਸ ਕਰਦੇ ਹਾਂ, ਪਰਮੇਸ਼ਰ ਦੇ ਨੇੜੇ ਰਹਿੰਦੇ ਹਾਂ ਅਤੇ ਪਰਮੇਸ਼ਰ ਨੂੰ ਆਪਣੇ ਜੀਵਨ ਵਿੱਚ ਮੌਕਾ ਦਿੰਦੇ ਹਾਂ, ਤਾਂ ਪਰਮੇਸ਼ਰ ਸਾਡੀਆਂ ਕਮਜ਼ੋਰੀਆਂ ਵਿੱਚ ਆਪਣੀ ਸਾਮਰਥ ਨੂੰ ਪ੍ਰਗਟ ਕਰੇਗਾ। ਪਰ ਸ਼ੈਤਾਨ ਚਾਹੁੰਦਾ ਹੈ ਕਿ ਅਸੀਂ ਆਪਣੇ ਵਿਸ਼ਵਾਸ ਤੋਂ ਦੂਰ ਹੋ ਜਾਈਏ। ਜਿਵੇਂ ਜਦੋਂ ਕੋਈ ਚੋਰ ਕਿਸੇ ਘਰ ਵਿੱਚ ਚੋਰੀ ਕਰਨ, ਮਾਰਨ ਲਈ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਬਿਜਲੀ ਦੀਆਂ ਤਾਰਾਂ ਕੱਟ ਦਿੰਦਾ ਹੈ ਤਾਂ ਜੋ ਕੋਈ ਉਸ ਨੂੰ ਨਾ ਦੇਖ ਸਕੇ। ਅੱਜ ਸ਼ੈਤਾਨ ਨਹੀਂ ਚਾਹੁੰਦਾ ਕਿ ਅਸੀਂ ਪਰਮੇਸ਼ਰ ਦੀ ਆਵਾਜ਼ ਸੁਣ ਸਕੀਏ, ਪਰਮੇਸ਼ਰ ਨਾਲ ਗੱਲ ਕਰ ਸਕੀਏ। ਇਸ ਲਈ ਉਹ ਹਰ ਉਸ ਰਸਤੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ ਜੋ ਸਾਨੂੰ ਪਰਮੇਸ਼ਰ ਦੇ ਨੇੜੇ ਲੈ ਜਾਂਦਾ ਹੈ, ਸਾਨੂੰ ਸੰਗਤ ਵਿੱਚ ਰੱਖਦਾ ਹੈ। ਪਰ ਜੇਕਰ ਤੁਸੀਂ ਵਿਸ਼ਵਾਸ ਵਿੱਚ ਬਣੇ ਰਹੋ, ਪਰਮੇਸ਼ਰ ਪ੍ਰਤੀ ਸੱਚੇ ਰਹੋ ਅਤੇ ਸੋਸ਼ਲ ਮੀਡੀਆ ਤੋਂ ਦੂਰ ਰਹੋ, ਤਾਂ ਪਰਮੇਸ਼ਰ ਆਪਣੇ ਵਚਨ ਰਾਹੀਂ, ਦਰਸ਼ਨਾਂ ਰਾਹੀਂ, ਚਮਤਕਾਰਾਂ ਰਾਹੀਂ ਆਪਣੀ ਸਾਮਰਥ ਨੂੰ ਪ੍ਰਗਟ ਕਰੇਗਾ।
ਜਦੋਂ ਮੂਸਾ ਨੂੰ ਚੁਣਿਆ ਗਿਆ ਤਾਂ ਉਸਨੇ ਪਰਮੇਸ਼ਰ ਨੂੰ ਕਿਹਾ ਕਿ ਮੈਂ ਇਸ ਦੇ ਯੋਗ ਨਹੀਂ ਹਾਂ, ਮੈਂ ਬੋਲਣ ਵਿੱਚ ਸਹੀ ਨਹੀਂ ਹਾਂ। ਫਿਰ ਪਰਮੇਸ਼ਰ ਨੇ ਉਸ ਨੂੰ ਦੋ ਚਮਤਕਾਰ ਦਿਖਾਏ। ਇਸੇ ਤਰ੍ਹਾਂ ਜਦੋਂ ਪਰਮੇਸ਼ਰ ਤੁਹਾਨੂੰ ਚੁਣਦਾ ਹੈ ਤਾਂ ਉਹ ਤੁਹਾਡੇ ਜੀਵਨ ਵਿੱਚ ਆਪਣੀ ਸਾਮਰਥ ਨੂੰ ਪ੍ਰਗਟ ਕਰਦਾ ਹੈ। ਤੁਹਾਡੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਚੁਣੌਤੀਆਂ ਜਾਂ ਸ਼ਰਮਿੰਦਗੀ ਕਿਉਂ ਨਾ ਹੋਣ, ਪਰਮੇਸ਼ਰ ਉਹਨਾਂ ਨੂੰ ਆਪਣੀ ਸਾਮਰਥ ਨਾਲ ਖਤਮ ਕਰ ਦੇਵੇਗਾ। ਪਰ ਜੇਕਰ ਇੰਨੇ ਸਾਰੇ ਚਮਤਕਾਰਾਂ ਤੋਂ ਬਾਅਦ ਵੀ ਤੁਹਾਨੂੰ ਮੂਸਾ ਦੀ ਤਰ੍ਹਾਂ ਸ਼ੱਕ ਹੈ, ਤਾਂ ਪਰਮੇਸ਼ਰ ਕੰਮ ਨਹੀਂ ਕਰ ਸਕੇਗਾ। ਇਸ ਲਈ ਮੇਰੇ ਪਿਆਰਿਓ, ਅੱਜ ਤੁਹਾਡੀ ਸਥਿਤੀ ਜਿਸ ਤਰ੍ਹਾਂ ਦੀ ਵੀ ਹੈ, ਤੁਸੀਂ ਨਿਰਾਸ਼ ਨਹੀਂ ਹੋਣਾ, ਚਾਹੇ ਤੁਸੀਂ ਇਕੱਲੇ ਹੋ, ਕਿਉਂਕਿ ਮੂਸਾ ਅਤੇ ਦਾਊਦ ਨੂੰ ਚੁਣਨ ਵਾਲਾ ਪਰਮੇਸ਼ਰ ਅੱਜ ਵੀ ਜਿੰਦਾ ਹੈ ਅਤੇ ਉਸ ਕੋਲ ਤੁਹਾਨੂੰ ਅਤੇ ਮੈਨੂੰ ਉੱਚਾ ਚੁੱਕਣ ਅਤੇ ਅਸੀਸ ਦੇਣ ਦੀ ਸਾਮਰਥ ਹੈ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਆਪਣੇ ਜੀਵਨ ਵਿੱਚ ਤੁਹਾਡੀ ਸਾਮਰਥ ਨੂੰ ਮੰਗਦਾ ਹਾਂ ਤਾਂ ਜੋ ਮੇਰੇ ਜੀਵਨ ਦੀਆਂ ਕਮਜ਼ੋਰੀਆਂ ਅਤੇ ਸਮੱਸਿਆਵਾਂ ਖਤਮ ਹੋ ਜਾਣ ਅਤੇ ਮੈਂ ਮੂਸਾ ਦੀ ਤਰ੍ਹਾਂ ਤੁਹਾਡੀ ਮਹਿਮਾ ਦਾ ਕਾਰਨ ਬਣ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।